ਮੋਗਾ ਤੋਂ ਇੱਕ ਖਬਰ ਸਾਹਮਣੇ, ਜਿੱਥੇ ਮੋਗਾ ਦੇ ਵਿੱਚ ਭੇਤ ਭਰੇ ਹਾਲਾਤਾਂ ਵਿੱਚ ਇੱਕ ਵਿਅਕਤੀ ਦੀ ਜਿਹੜੀ ਆ ਲਾਸ਼ ਮਿਲਦੀ ਹੈ। ਦੱਸਦੇ ਕਿ ਇਹ ਘਰੋਂ ਖੇਤਾਂ ਦੇ ਵਿੱਚ ਗਿਆ ਸੀਗਾ ਤਾਂ ਅਚਾਨਕ ਕਿਸੇ ਦੇ ਵੱਲੋਂ ਜਿਹੜਾ ਹੈ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਕਿਸੇ ਦੇ ਵੱਲੋਂ ਜਿਹੜਾ ਇਸ ਦਾ ਕਤਲ ਕੀਤਾ ਗਿਆ। ਤਾਂ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਜਿਹੜੇ ਆ ਨੌਜਵਾਨ ਦੀ ਜਿਹੜੀ ਆ ਪੁੱਤ ਦੀ ਨਹਿਰ ਦੇ ਵਿੱਚੋਂ ਲਾਸ਼ ਮਿਲਦੀ ਹੈ, ਤਾਂ ਉਹਨਾਂ ਦੇ ਵੀ ਜਿਹੜੇ ਆ ਹੋਸ਼ ਉੱਡ ਜਾਂਦੇ ਆ, ਜਿਸ ਤੋਂ ਬਾਅਦ ਇਹ ਪਰਿਵਾਰਕ ਮੈਂਬਰ ਜਿਹੜੇ ਨੇ ਪੁਲਿਸ ਨੂੰ ਸੂਚਿਤ ਕਰਦੇ ਆ। ਮੌਕੇ ਤੇ ਪੁਲਿਸ ਪਹੁੰਚਦੀ ਆ, ਉਹਨਾਂ ਦੇ ਵੱਲੋਂ ਜਿਹੜੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਜਿਹੜਾ ਆ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਭੇਜ ਦਿੰਦੇ ਆ। ਪਰ ਹੁਣ ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਸਕੇਗਾ ਕਿ ਅਸਲ ਕਹਾਣੀ ਕੀ ਹੈ, ਇਸ ਦੀ ਮੌਤ ਹੋਈ ਹੈ ਜਾਂ ਫਿਰ ਇਸ ਨੇ ਜਿਹੜੀ ਆ ਖੁਦਕੁਸ਼ੀ ਕੀਤੀ ਹੈ। ਤਾਂ ਦੱਸ ਦਈਏ ਕਿ ਮੋਗਾ ਦੇ ਕਸਬਾ ਧਰਮਕੋਟ ਅਧੀਨ ਪੈਂਦੇ ਪਿੰਡ ਪਿੰਡਰ ਖੁਰਦ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਕੁਲਵਿੰਦਰ ਸਿੰਘ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਕੁਲਵਿੰਦਰ ਸਿੰਘ ਦੀ ਲਾਸ਼ ਮੋਗਾ ਦੇ ਪਿੰਡ ਜਲਾਲਾਬਾਦ ਦੀ ਨਹਿਰ ਦੇ ਵਿੱਚੋਂ ਮਿਲਦੀ ਹੈ। ਤਾਂ ਲਾਸ਼ ਨੂੰ ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਪੋਸਟਮਾਰਟਮ ਦੇ ਲਈ ਮੋਗਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਰਖਵਾ ਦਿੱਤੀ ਜਾਂਦੀ ਹੈ। ਤਾਂ ਕੁਲਵਿੰਦਰ ਸਿੰਘ ਕੱਲ੍ਹ ਘਰੋਂ ਆਪਣੇ ਮੋਟਰਸਾਈਕਲ ਤੇ ਖੇਤ ਗਿਆ ਸੀ ਤਾਂ ਘਰ ਵਾਪਸ ਨਹੀਂ ਆਇਆ। ਤਾਂ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਉਸ ਦੀ ਚਿੰਤਾ ਹੋਣ ਲੱਗੀ ਹੈ, ਕਿਉਂਕਿ ਜਦੋਂ ਘਰ ਖੇਤ ਗਿਆ ਸੀਗਾ ਕੰਮ ਕਰਨ ਦੇ ਲਈ ਤਾਂ ਘਰ ਵਾਪਸ ਨਹੀਂ ਆਉਂਦਾ। ਤਾਂ ਦੇਰ ਰਾਤ ਤੱਕ ਜਦੋਂ ਪਰਿਵਾਰਕ ਮੈਂਬਰ ਇਸ ਦੀ ਭਾਲ ਕਰਦੇ ਨੇ ਤਾਂ ਭਾਲਣ ਤੋਂ ਬਾਅਦ ਜਦੋਂ ਇਸ ਦਾ ਕੁਝ ਵੀ ਪਤਾ ਨਹੀਂ ਲੱਗਦਾ ਤਾਂ ਹਾਰ ਥੱਕ ਕੇ ਪਰਿਵਾਰਕ ਮੈਂਬਰ ਪੁਲਿਸ ਨੂੰ ਸ਼ਿਕਾਇਤ ਕਰਦੇ ਨੇ। ਤਾਂ ਪੁਲਿਸ ਨੂੰ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਵੱਲੋਂ ਜਿਹੜੀ ਆ ਤਫਤੀਸ਼ ਜਿਹੜੀ ਹੈ ਕੀਤੀ ਜਾ ਰਹੀ ਹੈ, ਤਾਂ ਜਲਦ ਕੀਤੀ ਜਾ ਰਹੀ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਆ ਪੁਲਿਸ ਨੂੰ ਉਸ ਦੀ ਡੈੱਡ ਬੋਡੀ ਮਿਲਦੀ ਹੈ, ਤਾਂ ਜਿਸ ਤੋਂ ਬਾਅਦ ਸਿਵਲ ਹਸਪੀਟਲ ਉਸ ਦੀ ਡੈੱਡ ਬੋਡੀ ਪਹੁੰਚ ਜਾਂਦੀ ਹੈ। ਤਾਂ ਪੋਸਟਮਾਰਟਮ ਦੇ ਲਈ ਜਿਹੜਾ ਆ ਸਿਵਲ ਹਸਪੀਟਲ ਦੀ ਮੋਰਚਰੀ ਦੇ ਵਿੱਚ ਜਿਹੜੀ ਰਖਵਾ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਮਾਮਲੇ ਤੱਕ ਪਹੁੰਚਦੀ ਪਹੁੰਚਦੀ ਜਿਹੜੀ ਆ ਉਸ ਪਰਿਵਾਰਕ ਮੈਂਬਰ ਦੇ ਘਰ ਪਹੁੰਚਦੀ ਹੈ, ਤਾਂ ਉਹਨਾਂ ਦੇ ਕੋਲੋਂ, ਪਰਿਵਾਰਕ ਮੈਂਬਰਾਂ ਦੇ ਕੋਲੋਂ ਪੁੱਛਗਿੱਛ ਕਰਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡਾ ਜਿਹੜਾ ਬੇਟਾ ਸੀਗਾ ਘਰੋਂ ਖੇਤਾਂ ਵੱਲ ਗਿਆ ਸੀਗਾ ਤਾਂ ਘਰ ਨਹੀਂ ਆਇਆ, ਤਾਂ ਸਾਨੂੰ ਸ਼ੱਕ ਹੈ ਕਿ ਇਸ ਦਾ ਕਿਸੇ ਦੇ ਵੱਲੋਂ ਜਿਹੜਾ ਆ ਕਤਲ ਕੀਤਾ ਗਿਆ। ਤਾਂ ਉਸਨੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਸੀ ਅਤੇ ਪੁਲਿਸ ਨੂੰ ਵੀ ਇਸ ਬਾਰੇ ਸੂਚਿਤ ਕੀਤਾ ਸੀਗਾ ਕਿ ਅੱਜ ਉਸ ਦੀ ਲਾਸ਼ ਜਲਾਲਾਬਾਦ ਦੀ ਨਹਿਰ ਦੇ ਵਿੱਚ ਤੈਰਦੀ ਦਿਖੀ, ਜਿਸ ਨੂੰ ਪਿੰਡ ਵਾਸੀਆਂ ਨੇ ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਬਾਹਰ ਕੱਢਿਆ। ਧਰਮਕੋਟ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਆ ਪੁਲਿਸ ਨੇ ਜਿਹੜੀ ਆ ਕਾਰਵਾਈ ਕੀਤੀ ਹੈ। ਤੇ ਪਿੰਡ ਭਿੰਡਰ ਦੇ ਸਰਪੰਚ ਅਤੇ ਕੁਲਵਿੰਦਰ ਸਿੰਘ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਕੁਲਵਿੰਦਰ ਸਿੰਘ ਬੀਤੀ ਰਾਤ ਤੋਂ ਲਾਪਤਾ ਸੀ, ਉਸ ਦੇ ਕੋਲ ਇੱਕ ਮੋਟਰਸਾਈਕਲ ਵੀ ਸੀ। ਅਸੀਂ ਦੇਰ ਰਾਤ ਤੱਕ ਉਸ ਦੀ ਭਾਲ ਕਰਦੇ ਰਹੇ, ਪਰ ਉਸ ਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ। ਹੁਣ ਸਾਨੂੰ ਨਹੀਂ ਪਤਾ ਕਿ ਇਹ ਕਿਵੇਂ ਹੋਇਆ। ਤਾਂ ਮੌਕੇ ਤੇ ਮੌਜੂਦ ਥਾਣਾ ਧਰਮਕੋਟ ਦੇ ਮੁਖੀ ਜਤਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਭਿੰਡਰ ਖੁਰਦ ਦੇ ਕੁਲਵਿੰਦਰ ਸਿੰਘ ਦੀ ਲਾਸ਼ ਜਲਾਲਾਬਾਦ ਦੀ ਨਹਿਰ ਦੇ ਵਿੱਚੋਂ ਮਿਲੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੇ ਗਏ ਬਿਆਨਾਂ ਦੇ ਆਧਾਰ ਤੇ ਜਿਹੜੀ ਆ ਸ਼ਿਕਾਇਤ ਦਰਜ ਕੀਤੀ ਗਈ ਆ। ਤਾਂ ਹੁਣ ਇਸ ਦੇ ਮਾਮਲਾ ਦਰਜ ਕਰਕੇ ਇਸ ਦੀ ਜਿਹੜੀ ਆ ਤਫਤੀਸ਼ ਕੀਤੀ ਜਾ ਰਹੀ ਹੈ, ਤਾਂ ਜਲਦੀ ਜਿਹੜੇ ਆ ਇਸ ਮਾਮਲੇ ਨੂੰ ਸੁਲਝਾਉਣ ਦੀ ਜਿਹੜੀ ਆ ਕੋਸ਼ਿਸ਼ ਵੀ ਕੀਤੀ ਜਾਵੇਗੀ।
ਬਿਲਕੁਲ ਬਾਈ ਜੀ, ਇਹ ਰਾਤ ਕਰੀਬ 10 ਵਜੇ ਤੋਂ ਲੈ ਕੇ ਖੇਤ ਤੋਂ ਘਰ ਆ ਰਿਹਾ ਸੀ। ਰਾਹ 'ਚ ਇੱਕ ਨਹਿਰ ਪੈਂਦੀ ਆ ਜਿਹੜੀ ਲਿੰਕ ਰੋਡ ਤੇ ਆ ਇੰਦਗੜ੍ਹ ਤੋਂ ਭਿੰਡਰ ਤੇ ਹਾਂ, ਉਸ ਤੋਂ ਪੁਲ ਤੋਂ ਸਾਨੂੰ ਸ਼ੱਕ ਪਈ ਕਿ ਝਰੀਟਾਂ ਜਿਹੀਆਂ ਸੀਗੀਆਂ ਮੋਟਰਸਾਈਕਲ ਦੀਆਂ। ਜਦੋਂ ਅਸੀਂ ਅੱਜ ਪਹਿਲਾਂ ਤਾਂ ਅਸੀਂ ਦੇਰ ਰਾਤ ਤੱਕ ਸਾਰੀ ਰਾਤ ਹੀ ਕੱਲ੍ਹ ਰਾਤ ਲੱਭਦੇ ਰਹੇ ਇਹਨੂੰ, ਪਰ ਸਾਨੂੰ ਕੁਝ ਵੀ ਸੁਰਾਗ ਨਹੀਂ ਮਿਲਿਆ। ਅੱਜ ਦਿਨੇ ਅਸੀਂ ਪੁਲ ਤੇ ਝਰੀਟਾਂ ਹੀ ਦੇਖਿਆ, ਸਾਨੂੰ ਸ਼ੱਕ ਪਈ ਕਿ ਇਹ ਮੋਟਰਸਾਈਕਲ ਇੱਥੋਂ ਗੁੰਮ ਹੋ ਗਿਆ ਜਾਂ ਲੁੱਟਾ ਜਾਂ ਕਿਸੇ ਨੇ ਵਾਰਦਾਤ, ਜੋ ਵੀ ਹੈ ਇਹ ਤਾਂ ਹੁਣ ਪ੍ਰਸ਼ਾਸਨ ਦੱਸੂਗਾ, ਪਰ ਇਹ ਕਲੀਅਰ ਹੋ ਗਿਆ ਸੀ ਕਿ ਇਹ ਨਹਿਰ 'ਚ ਡਿੱਗਿਆ ਉੱਥੇ, ਹਨਾ, ਪਤਾ ਲੱਗਦਾ ਸੀ। ਚਲੋ ਅਸੀਂ ਅੱਜ ਦਿਨ ਦੇ ਮੇਰੇ ਨਾਲ ਮੇਰੇ ਪਿੰਡ ਦੇ ਸਾਰੀ ਪੰਚਾਇਤ ਤੇ ਅਸੀਂ ਪੁਲਿਸ ਪ੍ਰਸ਼ਾਸਨ, SHO ਸਾਹਿਬ ਜਤਿੰਦਰ ਸਿੰਘ ਜੀ ਤੇ ਸਾਰੇ ਅਸੀਂ ਇਸ ਭਾਲ 'ਚ ਸੀਗੇ ਸਾਨੂੰ ਕੁਛ ਨਾ ਕੁਛ ਮਿਲੇ। ਫਿਰ ਸਾਨੂੰ ਬਾਅਦ ਦੁਪਹਿਰ ਆਪਣੇ ਬਾਈ ਜਲਾਲਾਬਾਦ ਤੋਂ ਸਰਪੰਚ ਸਰਦਾਰ ਸਤਵੀਰ ਸਿੰਘ ਜੀ, ਇਹਨਾਂ ਦਾ ਮੈਨੂੰ ਫੋਨ ਕਾਲ ਆਈ ਕਿ ਵੀ ਰੱਬ ਨਾ ਕਰੇ ਵੀ ਤੁਹਾਡੇ ਪਿੰਡ ਵਾਲਾ ਮੁੰਡਾ ਹੀ ਨਾ ਹੋਵੇ, ਵੀ ਇਹਨਾਂ ਦੇ ਜਿਹੜਾ ਸੂਆ ਜਾਂਦਾ ਵਾ ਜਲਾਲਾਬਾਦ ਤੋਂ, ਉਹਦੇ 'ਚ ਲਾਸ਼ ਤੈਰਦੀ ਜਾ ਰਹੀ ਸੀ। ਪਰ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤੇ ਇਹ ਕੁਲਵਿੰਦਰ ਸਿੰਘ ਭਿੰਦਾ, ਜੋ ਕਿ ਸਾਡਾ ਗਵਾਂਢੀ ਮੁੰਡਾ ਸੀ ਸਾਡੇ ਪਿੰਡ ਭਿੰਡਰ ਖੁਰਦ ਤੋਂ, ਉਹੀ ਸੀਗਾ। ਹੁਣ ਬਾਅਦ ਦੀ ਜੋ ਵੀ ਕਾਰਵਾਈ ਆ ਉਹ ਪ੍ਰਸ਼ਾਸਨ ਦੇ ਹੱਥ।
ਇਹ ਵਿਆਹ ਵਾਲਾ ਸੀ ਜੀ?
ਹਾਂਜੀ, ਇਹਦੇ ਇੱਕ ਇੱਕ ਬੱਚਾ ਜੀ, ਹਾਂ, 30 ਸਾਲ ਦੀ ਇਹਦੀ ਉਮਰ ਹੈ, ਇੱਕ ਭਰਾ ਇਹਦਾ ਬਾਹਰ ਆ ਜੀ।
ਜੇ ਉਮਰ ਦਰਾਜ ਦੀ ਗੱਲ ਕਰੀਏ, ਕਿੰਨੀ ਕੁ ਉਮਰ ਦਾ ਹੈਗਾ?
ਇਹ 30 28 ਕੁ ਸਾਲ, 29 ਸਾਲ ਦਾ ਜੀ।
ਤੇ ਉਹ ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਤਾਂ ਮੰਗ ਆ ਜੀ ਸਾਡੀ ਵੀ ਜਿੰਨਾ ਚਿਰ ਇਨਸਾਫ ਮਿਲੇ ਜੀ, ਓਨਾ ਚਿਰ ਤਾਂ ਸਾਨੂੰ ਕੋਈ ਸੰਤੁਸ਼ਟੀ ਨਹੀਂ ਗੀ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ।
ਕੀ ਲੱਗਦਾ ਤੁਹਾਨੂੰ?
ਮਿਲੂਗਾ ਜੀ ਭਰੋਸਾ, ਪ੍ਰਸ਼ਾਸਨ ਤੇ ਭਰੋਸਾ ਹੀ ਬਿਲਕੁਲ ਮਿਲੂਗਾ। ਬਹੁਤ ਹੀ ਦੂਰ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ, ਬਹੁਤ ਹੀ ਦੂਰ ਭੱਜ ਨਹੀਂ ਸਕਦੇ।
ਸਮਾਜ ਸੇਵਾ ਸੁਸਾਇਟੀ ਵੱਲੋਂ ਵੀ ਸਹਿਯੋਗ?
ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਟਾਈਮ ਤੇ ਪਹੁੰਚੇ ਆ, ਬਹੁਤ ਸੁਚੱਜੇ ਢੰਗ ਨਾਲ ਇਹਨਾਂ ਨੇ ਜੋ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਹੈ ਜੀ। ਇਹਨਾਂ ਦਾ ਅਸੀਂ ਬਹੁਤ ਲੋਕਾਂ ਨੂੰ ਹੋਰ ਵੀ ਜੁੜਨਾ ਚਾਹੀਦਾ ਇਹਨਾਂ ਨਾਲ, ਮੈਂਬਰਸ਼ਿਪ ਜੋ ਵੀ ਆ ਵਧਾਉਣੀ ਚਾਹੀਦੀ ਆ। ਅਸੀਂ ਵੀ ਅੱਜ ਪਹਿਲੀ ਵਾਰੀ ਦੇਖਿਆ ਤੇ ਬਹੁਤ ਵਧੀਆ ਉਪਰਾਲਾ ਜੀ ਬਾਈ ਜੀ ਉਹਨਾਂ ਦਾ।
ਦਵਿੰਦਰ ਸਿੰਘ ਮੇਰਾ।
ਦਵਿੰਦਰ ਸਿੰਘ ਜੀ, ਇੱਕ ਨਹਿਰ ਦੇ ਵਿੱਚ ਡੈੱਡ ਬੋਡੀ ਮਿਲੀ ਹੈ, ਕੀ ਨਾਂ ਹੈ ਬੰਦੇ ਦਾ, ਕਿਹੜੇ ਪਿੰਡ ਦਾ ਰਹਿਣਾ?
ਇਹ ਭਿੰਡਰ ਖੁਰਦ ਦਾ ਜੀ।
ਅੱਛਾ ਜੀ।
ਇਹਦਾ ਨਾਂ ਹੈਗਾ ਭਿੰਦਾ, ਜਾਂਦੇ ਉਹ ਤਾਂ ਭਿੰਦਾ ਭਿੰਦਾ ਕਹਿੰਦੇ ਆ।
ਅੱਛਾ ਜੀ।
ਤੇ ਆਪਣੇ ਬਾਹੂ ਬਾਰ ਵਾਲਿਆਂ ਦਾ ਵੱਜਦਾ ਇਹ ਮੁੰਡਾ।
ਇਹ ਕਿਹਨਾਂ ਦੇ ਪਰਿਵਾਰ ਚੋਂ ਜੀ?
ਤੇ ਬਾਹੂ ਬਾਰ ਵਾਲਿਆਂ ਦਾ ਜੀ।
ਅੱਛਾ, ਤੇ ਕੀ ਮੌਕੇ ਤੇ ਤੁਸੀਂ ਕੀ ਦੇਖਿਆ ਆਏ ਹੋ?
ਆ ਹੁਣ ਆਣ ਕੇ ਹੀ ਦੇਖਿਆ, ਇੱਥੋਂ ਮੁੰਡਾ ਸੀਗਾ ਕੋਈ ਆਵੇ ਪੈਲੀ ਵਾਹੀ ਜਾਂਦਾ ਸੀ, ਉਹਨੇ ਆਦੇ ਨੈਟ ਤੇ ਪਾਈ ਹੋਈ ਸੀਗੀ, ਜੇ ਕਿਸੇ ਨੂੰ ਪਤਾ ਲੱਗਦਾ ਤਾਂ ਦੱਸੋ।
ਹੂੰ ਹੂੰ ਹੂੰ
ਤੇ ਉਹਨੇ ਫਿਰ ਫੋਨ ਲਾਇਆ ਉੱਥੇ ਕਿਸੇ ਨੂੰ, ਫਿਰ ਅਸੀਂ ਉਦੋਂ ਇੱਥੇ ਪਹੁੰਚੇ, ਉਹਨਾਂ ਨੇ ਫਿਰ ਇੱਥੇ ਕੱਢਿਆ, ਉਦੋਂ ਪੁਲਿਸ ਆਈ, ਕਾਰਵਾਈ ਕਰਕੇ ਉਹਨਾਂ ਨੇ ਆਪਦਾ।
ਹੂੰ ਹੂੰ। ਇਹ ਗੁੰਮਸ਼ੁਦਗੀ ਤਲਾਸ਼ ਵੀ ਕੀਤੀ ਜੀ?
ਹਾਂ, ਰਾਤ ਦੀ ਕਰੀ ਆ, ਰਾਤ ਦੀ ਨੈਟ ਤੇ ਹੀ ਪਾਈ ਜਾਂਦੇ ਆ।
ਅੱਛਾ ਜੀ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਹਮੇਸ਼ਾ ਹੀ 24 ਘੰਟੇ ਸੇਵਾ ਨੂੰ ਸਮਰਪਿਤ ਆ, ਚਾਹੇ ਉਹ ਨਹਿਰਾਂ ਵਾਲੀਆਂ ਡੈੱਡ ਬੋਡੀਆਂ ਹੋਣ, ਚਾਹੇ ਰੇਲ ਵਾਲੀਆਂ ਡੈੱਡ ਬੋਡੀਆਂ ਹੋਣ, ਚਾਹੇ ਕੋਈ ਸੜਕ ਹਾਦਸੇ ਵਿੱਚ ਜਿਨ੍ਹਾਂ ਦੀ ਸ਼ਨਾਖਤ ਨਹੀਂ ਹੁੰਦੀ, ਉਹਨਾਂ ਦੀ ਸਮਾਜ ਦੇ ਵਿੱਚ ਸੇਵਾ ਸੁਸਾਇਟੀ ਵੱਲੋਂ ਜਿਹੜੀ ਸਾਂਭ ਸੰਭਾਲ ਕੀਤੀ ਜਾਂਦੀ ਆ। ਅੱਜ ਜਲਾਲਾਬਾਦ ਪਹੁੰਚੇ ਆ ਧਰਮਕੋਟ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਜਿਹੜੀ ਕਿ ਇੱਕ ਵੀਰ ਦੀ ਡੈੱਡ ਬੋਡੀ ਮਿਲੀ ਆ।
ਇਹਦੀ ਸ਼ਨਾਖਤ ਇਹ ਸਾਡਾ ਵੀਰ ਆ ਜਿਹੜਾ ਭਿੰਡਰ ਕਲਾਂ ਤੋਂ ਆ, ਸ਼ਨਾਖਤ ਹੋ ਗਈ ਆ, ਪਰਿਵਾਰ ਨਾਲ ਵੀ ਤਾਲਮੇਲ ਹੋ ਗਿਆ। ਪਰਿਵਾਰ ਇੱਥੇ ਨਹਿਰ ਤੇ ਪਹੁੰਚ ਚੁੱਕੇ ਆ, ਜਿੱਥੇ ਪੁਲਿਸ ਪ੍ਰਸ਼ਾਸਨ ਅੱਜ ਸਾਰਾ ਇੱਥੇ ਹੈ। ਉੱਥੇ ਜਿਹੜੇ ਕਿ ਪਿੰਡ ਦੇ ਵਾਸੀ ਆ ਜਾਂ ਸਾਡੇ ਭੈਣ ਭਰਾ, ਕਿਉਂਕਿ ਹਮੇਸ਼ਾ ਕਿਉਂਕਿ ਤਨਦੇਹੀ ਨਾਲ ਸੇਵਾ ਤਾਂ ਹੀ ਹੋ ਸਕਦੀ ਹੈ ਜਿੱਥੇ ਸਮਾਜ ਸੇਵਾ ਸੁਸਾਇਟੀ ਦਾ ਉਪਰਾਲਾ, ਉਹ ਸਾਡੇ ਭਰਾ ਜਿਹੜੇ ਸਾਡੇ ਵੀਰ ਹਮੇਸ਼ਾ ਸੇਵਾ ਨੂੰ ਸਮਰਪਿਤ ਰਹਿੰਦੇ ਆ। ਉੱਥੇ ਅੱਜ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਕਿ ਡੈੱਡ ਬੋਡੀ ਜਿਹੜੀ ਕਿ ਨਹਿਰ ਦੇ ਵਿੱਚੋਂ ਬਾਹਰ ਕੱਢੀ ਗਈ ਸੀ, ਸ਼ਨਾਖਤ ਹੋ ਚੁੱਕੀ ਹੈ। ਹੁਣ ਇਸ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਜਿਹੜੀ ਕਿ ਡੈੱਡ ਬੋਡੀ ਰੱਖੀ ਜਾਊਗੀ। ਸ਼ਨਾਖਤ ਹੋਈ ਵੀ ਹੈ, ਕਿਉਂਕਿ ਉਸ ਤੋਂ ਜੋ ਵੀ ਉਪਰੰਤ ਜੋ ਕਿ ਕਾਰਵਾਈ ਆ, ਪੁਲਿਸ ਪ੍ਰਸ਼ਾਸਨ ਜੋ ਵੀ ਕਾਰਵਾਈ ਕਰੂਗਾ ਉਹ ਪੁਲਿਸ ਪ੍ਰਸ਼ਾਸਨ ਦੇ ਆਧਾਰ ਤੇ ਹੋਊਗੀ, ਜਾਂ ਜਿਹੜੀ ਕਿ ਡੈਥ ਹੋਈ ਆ ਸਾਡੇ ਭਰਾ ਦੀ, ਉਹ ਸਿਵਲ ਹਸਪਤਾਲ ਜਿਹੜੇ ਕਿ ਡਾਕਟਰ ਸਾਹਿਬਾਂ ਨੇ ਦੱਸ ਸਕਦੇ ਕੀ ਕਾਰਨਾਂ ਕਰਕੇ, ਕਿਸ ਵਜ੍ਹਾ ਨਾਲ ਜਿਹੜੀ ਕਿ ਇਹ ਡੈੱਡ।
ਮੇਰੇ ਸਾਹਿਬ, ਦੱਸਣ ਚ ਇਹ ਵੀ ਆ ਰਿਹਾ, ਲੋਕਾਂ ਦਾ ਕਹਿਣਾ ਕਿ ਇਹ ਕੱਲ ਦਾ ਹੀ ਲਾਪਤਾ ਸੀਗਾ।
ਦੇਖੋ ਜੀ, ਹਮੇਸ਼ਾ ਅੱਜ ਆਪਾਂ ਵੇਖ ਹੀ ਰਹੇ ਹਾਂ, ਕਿਉਂਕਿ ਜਿੱਥੇ ਲੋਕ ਸਾਡੇ ਚਾਹੇ ਪਿੰਡਾਂ ਦੇ ਆ, ਸ਼ਹਿਰਾਂ ਦੇ ਆ, ਕਿਉਂਕਿ ਜਿਹੜੇ ਸਾਡੇ ਭਰਾ ਲਾਪਤਾ ਹੋ ਜਾਂਦੇ ਆ, ਉਹਨਾਂ ਦੀਆਂ ਸਾਡੇ ਕੋਲ ਫੋਟੋਆਂ ਵੀ ਆਉਂਦੀਆਂ ਵੀ ਸਾਡਾ ਕਿਸੇ ਦਾ ਕੋਈ ਕਹਿੰਦਾ ਸਾਡਾ ਭਰਾ 2 ਦਿਨਾਂ ਤੋਂ ਲਾਪਤਾ ਜਾਂ 4 ਦਿਨਾਂ ਤੋਂ ਲਾਪਤਾ। ਇਹ ਸੱਚੇ ਪਾਤਸ਼ਾਹ ਜਾਣਦੇ ਆ ਵੀ ਕੀ ਕਾਰਨ ਬਣਿਆ, ਕੀ ਹੈਗਾ, ਜਾਂ ਕਿਸ ਹਾਲਾਤਾਂ ਦੇ ਵਿੱਚ ਇਹ ਮਤਲਬ ਕਿ ਵੀਰ ਨੇ ਜਾਂ ਸੁਸਾਈਡ ਕੀਤੀ ਆ ਜਾਂ ਇਹਦੇ ਨਾਲ ਕੋਈ ਕੀ ਹਾਦਸਾ ਹੋਇਆ, ਇਹ ਪਰਿਵਾਰ ਜਾਣਦਾ। ਕਿਉਂਕਿ ਸਮਾਜ ਸੇਵਾ ਸੁਸਾਇਟੀ ਦਾ ਹਮੇਸ਼ਾ ਉਪਰਾਲਾ ਇਹੀ ਆ, ਜਿੱਥੇ ਵੀ ਕੋਈ ਡੈੱਡ ਬੋਡੀ ਮਿਲਦੀ ਆ, ਚਾਹੇ ਉਹ ਨਹਿਰਾਂ ਵਾਲੀ ਹੋਵੇ, ਰੇਲਵੇ ਵਾਲੀ ਹੋਵੇ ਜਾਂ ਹੋਰ ਵੀ ਐਕਸੀਡੈਂਟਾਂ ਦੇ ਵਿੱਚ ਜਿਹੜੀਆਂ ਡੈੱਡ ਬੋਡੀਆਂ ਮਿਲਦੀਆਂ, ਉਹ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਗੁਰਸੇਵਕ ਸਿੰਘ ਸੰਨਿਆਸੀ ਜੀ ਤੇ ਸਾਡੀ ਸਮੁੱਚੀ ਟੀਮ ਹਮੇਸ਼ਾ ਹੀ 24 ਘੰਟੇ ਸੇਵਾ ਨੂੰ ਸਮਰਪਿਤ।
ਅੱਜ ਮਿਤੀ 20 ਜੂਨ ਨੂੰ ਇੱਕ ਸੂਚਨਾ ਮੌਸੂਲ ਹੋਈ ਸੀ ਕਿ ਕੁਲਵਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਪਿੰਡ ਭਿੰਡਰ ਖੁਰਦ ਦਾ ਰਹਿਣ ਵਾਲਾ ਨੌਜਵਾਨ ਸੀ, ਜੋ ਬੀਤੀ ਰਾਤ 19 ਜੂਨ ਤੋਂ ਲਾਪਤਾ ਹੈ ਅਤੇ ਅੱਜ ਇਸ ਦੀ ਜਿਹੜੀ ਡੈੱਡ ਬਾਡੀ ਹੈ ਉਹ ਜਲਾਲਾਬਾਦ ਦੇ ਨਾਲ ਜੋ ਨਹਿਰ ਜਾਂਦੀ ਹੈ ਉਸ ਦੇ ਵਿੱਚੋਂ ਮਿਲੀ ਹੈ। ਡੈੱਡ ਬਾਡੀ ਨੂੰ ਸਿਵਲ ਹਸਪਤਾਲ ਮੋਗਾ ਦੀ ਮੋਰਚਰੀ ਵਿੱਚ ਰਖਵਾਇਆ ਗਿਆ ਹੈ। ਅੱਗੇ ਪਰਿਵਾਰ ਵੱਲੋਂ ਜੋ ਵੀ ਬਿਆਨ ਦਿੱਤੇ ਜਾਣਗੇ ਅੱਗੇ ਅਤੇ ਪੁਲਿਸ ਦੀ ਤਫਤੀਸ਼ 'ਚ ਆਊਗਾ, ਉਸ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।